ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਦੇ ਦਾਤਾ ਪਾਤਸ਼ਾਹੀ ਦਸਵੀਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਛੇ ਜਨਵਰੀ ਨੂੰ ਆ ਰਿਹਾ ਹੈ। ਬੜੀ ਧੂਮ-ਧਾਮ ਅਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਉਪਲਕਸ਼ ਵਿੱਚ ਪੰਜ ਜਨਵਰੀ ਨੂੰ ਪ੍ਰੇਮ ਸਭਾ ਅਕਾਲੀ ਦਲ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਸਵੇਰੇ ਗਿਆਰਾਂ ਵਜੇ ਪ੍ਰਾਰੰਭ ਹੋ ਕੇ ਸ਼ਾਮ ਨੂੰ ਪੰਜ ਵਜੇ ਗੁਰੂ ਨਾਨਕ ਦਰਬਾਰ ਉੜਬ ਵਿਖੇ ਪਹੁੰਚੇਗਾ। ਉਸ ਵਿੱਚ ਆ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਸਾਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਆਓ ਔਰ ਗੁਰੂ ਦੀਆਂ ਖੁਸ਼ੀਆਂ ਲਈਏ। ਔਰ ਦੋਨੋਂ ਦਿਨ ਗੁਰੂ ਦਾ ਅਤੁੱਟ ਲੰਗਰ, ਪੰਜ ਨੂੰ ਅਤੇ ਛੇ ਨੂੰ ਵੀ। ਪੰਜ ਨੂੰ ਉੜਬ ਵਿਖੇ ਮਨਾਇਆ ਜਾ ਰਿਹਾ ਪ੍ਰਕਾਸ਼ ਪੁਰਬ, ਨਾਲ ਹੀ ਨਗਰ ਕੀਰਤਨ ਹੈ ਔਰ ਅਤੇ ਪ੍ਰੇਮ ਸਭਾ ਅਕਾਲੀ ਦਲ ਛੇ ਜਨਵਰੀ ਨੂੰ ਮਨਾਇਆ ਜਾ ਰਿਹਾ ਹੈ, ਜਿੱਥੇ ਬੜੇ ਬੜੇ ਰਾਗੀ ਜਥੇ, ਕਥਾਵਾਚਕ ਆਪ ਨੂੰ ਗੁਰੂ ਦੇ ਖੁਸ਼ੀਆਂ ਦੀਆਂ ਕਹਾਣੀਆਂ।